ਖੁਸ਼ੀ ਆ ਗਿਆ ਦਿੜਬੇ ਵਾਲਾ। ਖੁਸ਼ੀ ਵੀਰ, ਪਹਿਲਾਂ ਤਾਂ welcome ਆ ਲਾਈਵ ਕਬੱਡੀ ਤੇ, ਜੀ ਆਇਆਂ ਨੂੰ।
ਹਾਂਜੀ, ਪਹਿਲਾਂ ਤਾਂ ਸਾਰੇ ਲਾਈਵ ਕਬੱਡੀ ਦੇਖ ਰਹੇ ਕਬੱਡੀ ਦੇ ਚਹੇਤਿਆਂ ਨੂੰ ਸਤਿ ਸ੍ਰੀ ਅਕਾਲ। ਤੇ ਹੋਰ ਸੁਣਾਓ, ਹੋਰ ਠੀਕ ਠਾਕ ਆ?
ਪਹਿਲਾਂ ਤਾਂ ਅੱਖ ਤੇ ਥੋੜੀ ਸੱਟ ਸੋਜ ਜੀ ਆ ਗਈ ਆ, ਕੀ ਚੱਕਰ ਕੀ ਆ?
ਇਹ ਮਾੜਾ ਸਿਰ ਵੱਜ ਗਿਆ ਬ్రో ਤੇ ਖੇਡਦੇ, ਪਰ ਕਬੱਡੀ ਜਿਹੜੀ ਸਾਡੀ ਗੇਮ ਆ ਇਹ ਹੈਗੀ ਸੱਟਾਂ ਫੇਟਾਂ ਦੀ ਆ, ਹਨਾ। ਤੇ ਚੱਲ ਇੰਨਾ ਮਾੜੀਆਂ ਮੋਟੀਆਂ ਲੱਗਦੀਆਂ ਨਾ, ਸੀਰੀਅਸ ਇੰਜਰੀ ਤੋਂ ਬਚ ਰਹੀ ਹੈ, ਵਧੀਆ।
ਖੁਸ਼ੀ, BC ਦਾ ਖੇਡ ਸੀਜ਼ਨ ਗੈਰ ਹਾਜ਼ਰੀ ਰਹੀ ਤੇ ਉਹਦੇ ਪਿੱਛੇ ਕਈ ਗੱਲਾਂ, ਉਹ ਤਾਂ ਆਪਾਂ ਨਹੀਂ ਟੱਚ ਕਰਨੀਆਂ, ਪਰ ਸਿਆਟਲ ਦੇ ਵਿੱਚ ਵਾਪਸੀ ਹੋ ਗਈ ਆ, ਅੱਜ ਇੱਥੇ ਆ ਗਏ ਆ। ਕਿਵੇਂ ਆ ਵੀ ਬਾਡੀ ਕਿੱਦਾਂ, ਰੈਸਟ ਵੀ ਮਿਲ ਗਈ, ਟਾਈਮ ਵੀ ਮਿਲ ਗਿਆ, ਰਿਕਵਰੀ ਵੀ ਹੋ ਗਈ ਇੰਗਲੈਂਡ ਦੀ, ਤੇ ਸਹੀ ਆ ਸਾਰਾ ਕੁਝ?
ਬਾਈ ਮਿਹਰ ਬਾਬੇ ਦੀ, ਤੇ ਉਹ ਕੋਈ ਚੱਕਰ ਨਹੀਂ, ਬੀਸੀ ਵਾਲੇ ਚੱਕਰ ਵੀ ਨਹੀਂ, ਆਪਾਂ ਬੀਸੀ ਵੀ ਆ ਗਏ ਸੀ, ਨਹੀਂ ਖੇਡਿਆ ਤਾਂ ਵੀ ਆਪਾਂ ਖੁਸ਼ ਹਾਂ, ਕੋਈ ਚੱਕਰ ਨਹੀਂ, ਨਹੀਂ ਖੇਡਣ ਦਿੱਤਾ ਜਾਂ ਕਿਵੇਂ ਵੀ ਕੁਝ ਵੀ ਹੋਇਆ। ਤੇ ਬਾਕੀ ਹਾਂ, ਜਦੋਂ ਆਪਾਂ ਗਰਾਊਂਡ ਚਾਹੀਦਾ ਪੂਰੇ ਫਿੱਟ ਹੋ ਕੇ ਆਈਦਾ, ਅਦਰਵਾਈਜ਼ ਆਪਾਂ ਗਰਾਊਂਡ ਤੋਂ ਥੋੜੀ ਦੂਰੀ ਉਹ ਬਣਾ ਲਈਦੀ ਆ। ਹਾਂ, ਬਾਡੀ ਫਿੱਟ ਆ।
ਜਦੋਂ ਇੰਗਲੈਂਡ ਮੈਚ ਹੋਏ ਆ, ਵੱਖਰੇ ਟਾਈਪ ਦੀ ਕਬੱਡੀ ਲੱਗਦਾ ਵੀ ਕੈਨੇਡਾ ਤੋਂ ਹੋਰ ਕਿਤੇ ਇੰਡੀਆ ਤੋਂ ਲੱਗਦਾ ਕੋਈ ਫਰਕ ਲੱਗਦਾ ਉੱਥੇ?
ਤੇ
ਤੇ ਜ਼ਿਆਦਾਤਰ ਘਾਹ ਤੇ ਹੁੰਦੇ ਆ, ਟਰਫ ਤੇ ਹੁੰਦੇ ਆ, ਮੈਟ ਤੇ ਹੁੰਦੇ, ਕਿਵੇਂ ਦੇ ਮੈਚ ਹੁੰਦੇ ਉੱਥੇ?
ਉੱਥੇ 13 ਟੂਰਨਾਮੈਂਟ ਹੋਇਆ, 2 ਟਰਫ ਤੇ ਹੋਇਆਗੇ, ਬਾਕੀ ਸਾਰੇ ਘਾਹ ਤੇ ਹੋਇਆ 11। ਤੇ ਬਾਕੀ ਉੱਥੇ ਡਿਸਪਲਿਨ ਬਹੁਤ ਰਿਹਾ, ਤੇ ਜਿੱਦਾਂ ਚਕਨਾਈ ਵਗੈਰਾ ਦੀ ਜਾਂ ਕੋਈ ਟੇਪਾਂ ਟੂਪਾਂ ਪਲੇਅਰ ਲਾਉਂਦੇ ਜਿੱਦਾਂ ਕਿ ਗ੍ਰਿਪ ਬਣਾਉਣ ਵਾਸਤੇ ਵੀ, ਜਿੱਦਾਂ ਕਿ ਲਾ ਲਾ ਉੱਥੇ ਦੀ ਫੈਡਰੇਸ਼ਨ ਨੇ ਬਹੁਤ ਵਧੀਆ ਜਿੱਦਾਂ ਕਿ ਲਾ ਲਓ ਆਰਗੇਨਾਈਜ਼ ਕੀਤਾ। ਉੱਥੇ ਦੇ 13 ਮੇਲੇ ਇੱਕ ਫੈਡਰੇਸ਼ਨ ਦੇ ਥੱਲੇ ਕਰਾਉਣੇ ਬਹੁਤ ਔਖੇ ਆ ਬਾਈ, ਹਨਾ, ਤੁਹਾਨੂੰ ਪਤਾ ਹੀ ਆ ਵੀ ਇੱਥੇ ਜਦੋਂ ਨਾ, ਤੇ ਬਹੁਤ ਵਧੀਆ ਕਬੱਡੀ ਹੋਈ, ਕਾਫੀ ਟਾਈਮ ਬਾਅਦ ਗਏ ਸੀ, ਚੇਂਜ ਲੱਗਿਆ ਤੇ ਵਧੀਆ ਲੱਗਿਆ।
ਜਿਵੇਂ ਤੁਸੀਂ ਟੇਪਾਂ ਦੀ ਗੱਲ ਕਰੀ ਨਾ, ਜਦੋਂ ਸੱਤੇ ਮਠੱਡੇ ਨੇ ਬੋਲਿਆ ਤੇ ਤੁਸੀਂ ਵੀ ਤਾੜੀਆਂ ਮਾਰੀਆਂ, ਉਹ ਕਲਿੱਪ ਵੀ ਬੜੀ ਵਾਇਰਲ ਹੋਈ। ਇਹ ਚੰਗੀਆਂ ਚੀਜ਼ਾਂ ਜਦੋਂ ਕਈ ਸਾਡੇ ਮੀਡੀਆ ਦੇ ਕਰਮੀ ਵੀ ਉਹ ਵੀ ਗੱਲਾਂ ਕਰਦੇ, ਯਾਰ ਇੱਕ ਤਾਂ ਟੇਪਾਂ, ਇੱਕ ਚਕਨਾਈ ਵਾਲੀ ਚੀਜ਼, ਇਹ ਤਾਂ ਦਿਖਦੀਆਂ ਯਾਰ, ਇਹੀ ਨਹੀਂ ਆਪਣੇ ਤੋਂ ਦੂਰ ਹੁੰਦੀਆਂ, ਇਹ ਕਿਉਂ ਨਹੀਂ ਹੁੰਦੀਆਂ?
ਇਹਦਾ ਮਾੜੀਆਂ ਮੋਟੀਆਂ ਟੇਪਾਂ ਤਾਂ ਨਹੀਂ ਦੂਰ ਹੁੰਦੀਆਂ, ਕਬੱਡੀ 12 ਮਹੀਨੇ 30 ਦਿਨ ਚੱਲਦੀ ਰਹਿੰਦੀ ਆ, ਰਿਕਵਰੀ ਟਾਈਮ ਬਹੁਤ ਘੱਟ ਆ। ਪਰ ਆਹ ਟੇਪਾਂ, ਇੱਕ ਟੇਪਾਂ ਹੁੰਦੀਆਂ ਗ੍ਰਿਪ ਬਣਾਉਣ ਵਾਸਤੇ, ਉਹ ਕੱਲੀ ਕੱਲੀ ਆਪਾਂ ਗੰਢ ਬੰਨ੍ਹ ਲੈਂਦੇ ਆ, ਪਰ ਵੀ ਜਿੱਦਾਂ ਇੱਕ ਇੰਜਰੀ ਲਈ ਟੇਪ ਲਾਈ ਜਾਵੇ ਉਹ ਮੰਨੀ ਜਾਂਦੀ ਆ ਨਾ, ਪਰ ਜੇ ਕੋਈ ਤੁਸੀਂ ਗ੍ਰਿਪ ਬਣਾਉਣ ਲਈ ਟੇਪ ਲਾਉਣੇ ਹੋ ਉਹ ਗੁੱਡ ਨਹੀਂ ਹੈਗਾ। ਪਰ ਹਾਂ, ਉਹ ਖੁਸ਼ੀ ਹੁੰਦੀ ਆ ਜਦੋਂ ਕਬੱਡੀ ਦੇ ਵਿੱਚ ਇਦਾਂ ਦੇ ਵਧੀਆ ਡਿਸੀਜਨ ਲਏ ਜਾਂਦੇ ਆ, ਕਬੱਡੀ ਦੀ ਚੜ੍ਹਦੀ ਕਲਾ ਦੇਖਦੇ ਆ ਤੇ ਵਧੀਆ ਕਬੱਡੀ ਦਾ ਫਿਊਚਰ ਦੇਖਦੇ ਆ, ਉਹ ਚੀਜ਼ ਦੀ ਤਾਂ ਖੁਸ਼ੀ ਹੁੰਦੀ ਆ ਕਿਉਂਕਿ ਕਬੱਡੀ ਨੇ ਸਾਨੂੰ ਬਹੁਤ ਕੁਝ ਦਿੱਤਾ। ਜੋ ਵੀ ਬੰਦਾ, ਜੋ ਵੀ ਪ੍ਰਮੋਟਰ ਆ, ਜੋ ਕਬੱਡੀ ਦਾ ਚੰਗਾ ਕਰ ਰਿਹਾ, ਭਲਾ ਕਰ ਰਿਹਾ, ਉਹਦੀ ਮੇਰੇ ਦਿਲ 'ਚ ਆਲਵੇਜ਼ ਰਿਸਪੈਕਟ ਆ। ਪਰ ਜਿਹੜਾ ਉਦਾਂ ਹੀ ਕਬੱਡੀ ਤੇ ਆ ਕੇ 2-4 ਦਿਨਾਂ ਵਿੱਚ ਹੀ ਕਹਿੰਦਾ ਵੀ ਮੈਂ ਕਬੱਡੀ ਮੇਰੀ ਜਾਂ ਮੈਂ ਕਬੱਡੀ ਦਾ ਐ ਫਲਾਨਾ ਧਮਕਾ ਧਮਕਾ ਹਮਕੋ ਤੁਮਕੋ ਕਰਦਾ, ਉਹ ਨਹੀਂ ਆਪਾਂ ਨੂੰ ਲੱਗਦਾ ਬਿਲਕੁਲ ਹੀ ਵਧੀਆ ਬਾਈ। ਹਾਂ, ਮੈਨੂੰ ਰਿਸਪੈਕਟ ਆ ਬਾਈ। ਕਈ ਪਰ ਬਹੁਤ ਪ੍ਰਮੋਟਰ ਪੈਸਾ ਲਾਉਂਦੇ ਆ ਕਈ, ਪਰ ਮੈਨੂੰ ਬਹੁਤ ਜਿੱਦਾਂ ਕਿ ਲਾ ਮੈਂ ਬਹੁਤ ਥੋੜੇ ਪ੍ਰਮੋਟਰਾਂ ਨਾਲ ਵਰਤਦਾ, ਜਿਵੇਂ ਇੰਟਰਨੈਸ਼ਨਲ ਆਪਣੇ ਧੋਗਾ ਭਾਜੀ ਹੋਰੀ, ਧੀਰੇ ਭਾਜੀ ਹੋਰੀ ਹੋ ਗਈ, ਜਾਂ ਆਪਣੇ ਬਾਸੀ ਭਾਜੀ ਹੋਰੀ ਆਪਣੀ ਇੰਟਰਨੈਸ਼ਨਲ ਨਾਲ ਜਾਂ ਹੈਵ ਸਪੋਰਟ ਨਾਲ ਮੈਂ ਬਹੁਤ ਘੱਟ ਨਾਲ ਵਰਤਦਾ, ਪਰ ਮੈਂ ਉਹ ਹਰ ਇੱਕ ਪ੍ਰਮੋਟਰ ਦੀ ਰਿਸਪੈਕਟ ਕਰਦਾ ਜਿਹੜਾ ਕਬੱਡੀ ਨੂੰ ਕੁਛ ਨਾ ਕੁਛ ਦੇ ਰਿਹਾ।
ਹੁਣ ਜਿੱਦਾਂ ਕਿ ਬਹੁਤ ਟਾਈਮ ਦੇ ਖੇਡਦੇ ਆ, ਹੁਣ ਕੱਲੇ ਕੱਲੇ ਦੇ ਭੇਤੀ ਆ ਸਾਰਿਆਂ ਦੇ, ਤੈਨੂੰ ਪਤਾ ਹੀ ਆ। ਉਹ ਮੇਰੇ ਭੇਤੀ ਆ, ਮੈਂ ਉਹਨਾਂ ਦਾ ਸਾਰਿਆਂ ਦਾ ਭੇਤੀ ਆ।
ਖੁਸ਼ੀ, ਪੰਜਾਬ ਦੀ ਧਰਤੀ, ਉਸ ਧਰਤੀ ਤੋਂ, ਮਾਲਵੇ ਦੀ ਧਰਤੀ ਤੋਂ ਸ਼ੁਰੂਆਤ ਹੋਈ, ਦੁਨੀਆ ਦੇ ਹਰ ਕੋਨੇ ਤੇ ਜਾ ਕੇ ਕਬੱਡੀ ਖੇਡ ਲਈ। ਹੁਣ ਆਹ ਸੀਜ਼ਨ ਵੀ 2025 ਚੱਲ ਰਿਹਾ, ਅੱਗੇ ਹੁਣ ਪਲੈਨਿੰਗ ਕਿੱਥੇ ਹੈ? ਜਦੋਂ ਹੁਣ ਅਮਰੀਕਾ 4-5 ਮੈਚ ਹੋਣੇ ਆ, ਫਿਰ ਨਿਊਜ਼ੀਲੈਂਡ ਮੈਂ ਸੁਣਿਆ ਵੀ ਸੀਜ਼ਨ ਬੜਾ ਭਾਰੀ ਆ ਰਿਹਾ, ਉੱਥੇ ਖੇਡੋਗੇ ਜਾਂ ਫਿਰ ਰੈਸਟ ਹੋਊਗੀ ਜਾਂ ਕੀ ਤਿਆਰੀ ਆ?
ਉਹਦਾ ਤਿਆਰੀ ਨਿਊਜ਼ੀਲੈਂਡ ਦੀ ਆ ਬਾਈ, ਨਿਊਜ਼ੀਲੈਂਡ ਜਾਵਾਂਗੇ, ਕਿਉਂਕਿ ਜਿੱਥੇ ਕਬੱਡੀ ਹੋਊਗੀ। ਹੁਣ ਤਾਂ ਇਦਾਂ ਹੀ ਆ, ਖੇਡਣ ਨਹੀਂ ਦਰਸ਼ਨ ਦੇਣ ਹੀ ਵਗ ਜਾਈਦਾ ਬਾਈ। ਹੁਣ ਵੈਨਕੂਵਰ ਖੇਡਦੇ ਨਹੀਂ ਸੀ, ਪਰ ਆਪਦੀ ਟੀਮ ਨਾਲ ਜਾਂਦੇ ਸੀ, ਆਪਦੇ ਚਹੇਤਿਆਂ ਨੂੰ ਮਿਲਦੇ ਸੀ ਤਾਂ ਬਹੁਤ ਵਧੀਆ ਲੱਗਦਾ ਸੀ। ਚਲੋ ਕੋਈ ਨਹੀਂ, ਅੱਜ ਉਹ ਮੈਨੂੰ ਜਿਨ੍ਹਾਂ ਨੇ ਉੱਥੇ ਖੇਡਦਾ ਨਹੀਂ ਦੇਖਿਆ, ਉਦਾਂ ਮਿਲ ਲਏ, ਉਹ ਵਧੀਆ। ਅੱਜ ਉਹ ਮੈਨੂੰ ਲਾਈਵ ਤੇ ਖੇਡਦਾ ਵੀ ਦੇਖ ਲੈਣਗੇ ਹਨਾ। ਪਰ ਇਦਾਂ ਵੀ ਜਿੱਥੇ ਕਬੱਡੀ ਹੈਗੀ ਆ, ਉੱਥੇ ਸਾਰੇ ਮੈਂ ਕਹਿੰਦਾ ਵੀ ਜਿਹੜੇ ਕਬੱਡੀ ਪਲੇਅਰਾਂ ਦੀ ਮੰਗ ਆ, ਉਹ ਪਲੇਅਰ ਪਹੁੰਚਣੇ ਚਾਹੀਦੇ ਆ ਤੇ ਖੇਡਣੇ ਚਾਹੀਦੇ ਆ ਤੇ ਉਹਨਾਂ ਨੂੰ ਹੀ ਦੇਖਣ ਦਰਸ਼ਕ ਆਉਂਦੇ ਆ। ਕੋਈ ਉੱਥੇ ਕਿਸੇ ਨੂੰ ਕੁਝ ਨਹੀਂ ਦੇਖਣ ਆਉਂਦਾ, ਕਬੱਡੀ ਦੇਖਣ ਆਉਂਦਾ ਤੇ ਕਬੱਡੀ ਦੇ ਪਲੇਅਰਾਂ ਨੂੰ ਹੀ ਦੇਖਿਆ ਜਾਂਦਾ। ਵੀ ਜਦੋਂ ਇਹਨਾਂ ਨੂੰ ਆਪਾਂ ਇਗਨੋਰ ਮਾਰਦੇ ਆ, ਉਹ ਆਪਣੇ ਲਈ ਜਾਂ ਆਪਣੇ ਕਿਸੇ ਵੀ ਸੰਸਥਾ ਲਈ ਮਾੜੀ ਗੱਲ ਆ। ਹੁਣ ਲਾਸਟ ਈਅਰ ਤੁਸੀਂ ਦੇਖਿਆ ਇੱਥੇ ਮਿਸ਼ੀਗਨ ਟੂਰਨਾਮੈਂਟ ਹੋਇਆ ਸੀ, ਅਸੀਂ ਉਸ ਦਿਨ ਜਮੀ ਫ੍ਰੀ ਸੀ, ਕਿਸੇ ਵੀ ਫੈਡਰੇਸ਼ਨ ਦਾ ਕੋਈ ਟੂਰਨਾਮੈਂਟ ਸੀ, ਅਸੀਂ ਉਹ ਮੇਲਾ ਖੇਡਦੇ, ਅਸੀਂ ਕੋਈ ਜੁਰਮ ਥੋੜੂ ਕਰਤਾ। ਸਾਡਾ ਕਬੱਡੀ ਨਾਲ ਹੀ ਆ, ਸਾਡੇ ਕਿਹੜਾ ਟਰੱਕ ਚੱਲਦੇ ਆ। ਇੱਕ ਮੈਚ ਖੇਡ ਕੇ ਸਾਡਾ ਮਹੀਨੇ ਦਾ ਖਰਚਾ ਨਿਕਲਦਾ, ਅਸੀਂ ਕਿਉਂ ਨਹੀਂ ਕੱਢਾਂਗੇ ਬਈ ਯਾਰ, ਹਨਾ? ਤੇ ਉਹ ਫੈਡਰੇਸ਼ਨ ਨੇ ਸਾਨੂੰ ਬੈਨ ਕਰਤਾ, ਫਿਰ ਉਹਦੇ ਅਗੇਂਸਟ ਇੱਕ ਫੈਡਰੇਸ਼ਨ ਬਰਾਬਰ ਖੜੀ ਹੋ ਗਈ, ਹਨਾ? ਜਦੋਂ ਤੁਸੀਂ ਪਲੇਅਰਾਂ ਨੂੰ ਇਗਨੋਰ ਮਾਰ ਕੇ ਪਲੇਅਰਾਂ ਨਾਲ ਇਦਾਂ ਕਰੋਗੇ, ਫਿਰ ਕੁਝ ਨਾ ਕੁਝ ਕਬੱਡੀ ਦਾ ਉਹ ਹੋਊਗਾ। ਚੱਲ ਵਧੀਆ ਹੋ ਗਿਆ, ਦੋ ਫੈਡਰੇਸ਼ਨਾਂ ਹੋ ਗਈਆਂ, ਅੱਠ ਟੀਮਾਂ ਹੋ ਗਈਆਂ। ਕਿਤੇ 40 ਪਲੇਅਰ ਖੇਡਦੇ ਤੇ ਹੁਣ 80 ਖੇਡ ਰਹੇ, 80 ਪਲੇਅਰਾਂ ਨੂੰ ਰੁਜ਼ਗਾਰ ਮਿਲ ਗਿਆ।
ਬਿਲਕੁਲ, ਹਾਂ, ਜਿਵੇਂ ਕਹਿੰਦੇ ਨਾ ਵੀ ਕਿਸੇ ਚੀਜ਼ ਨੂੰ ਬੰਨੋਗੇ, ਉਬਾਲ ਤਾਂ ਫਿਰ ਨਿਕਲਣਾ ਹੀ ਆ, ਕਿਸੇ ਬੰਨੇ ਤਾਂ ਅੱਗ ਨਿਕਲੂਗੀ।
ਬੰਨਿਆ ਜਾਵੇ ਬਾਈ, ਹਿਸਾਬ ਨਾਲ ਬੰਨਿਆ ਜਾਵੇ, ਜਿਹਦੇ ਨਾਲ ਉਹਨੂੰ ਵੀ ਨਾ ਪਤਾ ਲੱਗੇ ਵੀ ਮੈਨੂੰ ਬੰਨਿਆ ਤੇ ਆਪਾਂ ਨੂੰ ਵੀ ਨਾ ਐ ਹੋਵੇ ਵੀ ਆਪਾਂ ਇਹਦੇ ਨਜਾਇਜ਼ ਕਰ ਰਹੇ ਹਾਂ।
ਤੇ ਹੁਣ ਸੀਜ਼ਨ ਨਿਊਜ਼ੀਲੈਂਡ, ਜਿਵੇਂ ਤੁਸੀਂ ਕਿਹਾ, ਬੜਾ ਸੋਹਣਾ ਮੁਲਕ ਹੈ, ਉੱਥੋਂ ਦੀ ਤਿਆਰੀ ਹੈ, ਉੱਥੋਂ ਦੇ ਜਿਹੜੇ ਚਹੇਤੇ ਆ ਉਹ ਵੀ ਵੇਟ ਕਰ ਰਹੇ ਹੋਣਗੇ। ਸੋਸ਼ਲ ਮੀਡੀਆ ਦਾ ਆਪਣੀ ਜ਼ਿੰਦਗੀ 'ਚ ਕਿੰਨਾ ਕੁ ਮੰਨਦੇ ਯੋਗਦਾਨ ਹੈ, ਖੁਸ਼ੀ ਨੂੰ ਉੱਪਰ ਚੱਕਣ ਦੇ ਵਿੱਚ ਯੋਗਦਾਨ?
ਨਹੀਂ ਨਹੀਂ ਬਾਈ, ਸੋਸ਼ਲ ਮੀਡੀਆ ਦਾ ਸਾਡੀ ਕਬੱਡੀ ਨੂੰ ਚੱਕਣ 'ਚ ਬਹੁਤ ਯੋਗਦਾਨ ਆ। ਠੀਕ ਆ, ਚੱਲ ਅੱਜ ਸੋਸ਼ਲ ਮੀਡੀਆ ਨਾ ਹੁੰਦਾ, ਅਸੀਂ ਤਾਂ ਐਂ ਖੇਡਦੇ ਹੋਣਾ ਸੀ, ਹਨਾ? ਹਾਂ, ਸਾਨੂੰ ਤਾਂ ਇਦਾਂ ਹੀ ਪੈਸੇ ਮਿਲਦੇ ਹੋਣੇ ਸੀ ਜਾਂ ਇਦਾਂ ਹੀ ਅਸੀਂ ਆਪਦੇ ਉਹ ਕਰਦੇ ਹੋਣਾ ਸੀ। ਪਰ ਹਾਂ, ਸਾਨੂੰ ਸੋਸ਼ਲ ਮੀਡੀਆ ਤੇ ਦੇਖ ਕੇ, ਸਾਡੀ ਕਬੱਡੀ ਨੂੰ ਦੇਖ ਕੇ ਹੋਰ ਸਾਨੂੰ ਬਹੁਤ ਪਿਆਰ ਮਿਲਦਾ। ਜਿੱਥੇ ਸਾਡੀ ਕਬੱਡੀ ਨਹੀਂ ਹੈਗੀ, ਸਾਨੂੰ ਉੱਥੇ ਵੀ ਜਾਣਨ ਲੱਗ ਗਏ ਸੋਸ਼ਲ ਮੀਡੀਆ ਕਰਕੇ। ਹੁਣ ਕਿਹੜੀ ਕੰਟਰੀ 'ਚ ਜਿੱਥੇ ਨਹੀਂ ਵੀ ਖੇਡੇ, ਉੱਥੇ ਵੀ ਵਗ ਜਾਈਦਾ, ਉੱਥੇ ਵੀ ਕੋਈ ਨਾ ਕੋਈ ਜਾਣਨ ਵਾਲਾ ਮਿਲ ਜਾਂਦਾ ਮੇਰਾ ਭਰਾ। ਹਨਾ ਵੀ ਕਬੱਡੀ ਦਾ ਸੋਸ਼ਲ ਮੀਡੀਆ ਦਾ ਕਬੱਡੀ ਨੂੰ ਬਹੁਤ ਦੇਣ ਆ ਤੇ ਚਲੋ ਸਾਨੂੰ ਵੀ ਦੇਣੀ ਹੋ ਗਈ, ਸਾਨੂੰ ਵੀ ਉੱਤੇ ਉੱਤੇ ਪਹੁੰਚਾਤਾ ਜਿੱਥੇ ਅਸੀਂ ਖੇਡ ਕੇ ਨਹੀਂ ਪਹੁੰਚ ਸਕਦੇ।
ਬਹੁਤ ਵਧੀਆ, ਗੁੱਡ ਲੱਕ ਭਾਜੀ, ਸ਼ੁਭ ਇੱਛਾਵਾਂ।